ਡਾਕਟਰ ਸਾਹਿਬ, ਜਿਹੜਾ ਅਸੀਂ ਮੈਸੇਜ ਪੜ੍ਹਨ ਜਾ ਰਹੇ ਹਾਂ ਉਹ ਆਇਆ ਹੈ ਵਿੰਡਸਰ ਓਨਟਾਰੀਓ ਤੋਂ ਵੀਰ ਬਰਿੰਦਰ ਸਿੰਘ ਜੀ ਦਾ। ਇਹ ਲਿਖਦੇ ਹਨ, ਮੇਰਾ ਸਵਾਲ Dr Amarjit Singh ਕੋਲ ਹੈ। ਡਾਕਟਰ ਸਾਹਿਬ, ਅਤਿ ਸਤਿਕਾਰ ਸਾਹਿਬ, ਜੋ ਤੁਸੀਂ ਮੇਰੇ ਸਵਾਲ ਤੇ ਆਪਣੇ ਵਿਚਾਰ ਦਿੱਤੇ, ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ ਕਿ Pakistan 'ਚ ਸਿੱਖਾਂ ਦੇ ਹਾਲਾਤ ਬਹੁਤ ਚੰਗੇ ਹਨ? ਉਹਨਾਂ ਦੇ ਮੀਡੀਆ ਆਊਟਲੈਟ ਦੇਖੋ ਕਿ ਕਿਵੇਂ ਪਾਕਿਸਤਾਨੀ ਅਧਿਕਾਰੀ ਅਤੇ ਉੱਥੋਂ ਦਾ ਗੁੰਡਾ ਰਾਜ ਗੁਰਦੁਆਰਾ ਸਾਹਿਬਾਨਾਂ ਦੀ ਜਾਇਦਾਦ ਨੂੰ ਲੁੱਟਣ ਤੇ ਲੱਗਾ ਹੈ। ਕੀ ਪਾਕਿਸਤਾਨੀ ਸਿੱਖ ਉਹ ਸਾਰੇ ਅਧਿਕਾਰ ਮਾਣ ਰਹੇ ਹਨ ਜੋ ਇੱਕ ਆਜ਼ਾਦ ਇਨਸਾਨ ਮਾਣਦਾ ਹੈ? ਤੁਹਾਡੇ ਜਵਾਬ ਤੇ ਮੇਰਾ ਇੱਕ ਹੋਰ ਸਵਾਲ ਹੈ ਕਿ khalistan 'ਚ ਸਿਰਫ ਇਕੱਲੇ ਭਾਰਤੀ ਸਿੱਖ ਹੀ ਕਿਉਂ ਆਜ਼ਾਦੀ ਦਾ ਨਿੱਘ ਮਾਣਨ? ਜਿਹੜੇ ਸਾਡੇ ਭੈਣ ਅਤੇ ਭਰਾ Pakistan 'ਚ ਹਨ, ਉਹ ਕਿਉਂ ਆਜ਼ਾਦੀ ਦਾ ਸਾਹ ਲੈਣ? ਕਿਉਂ ਨਾ ਆਜ਼ਾਦੀ ਦਾ ਸਾਹ ਲੈਣ? ਹੁਣ ਮੇਰਾ ਅਖੀਰਲਾ ਸਵਾਲ, ਜੇ ਅਸੀਂ ਬਫਰ ਸਟੇਟ ਬਣਾਉਣ ਵਿੱਚ ਕਾਮਯਾਬ ਹੋ ਜਾਂਦੇ ਹਾਂ ਤਾਂ ਕੀ ਅਸੀਂ ਦੋ ਪਰਮਾਣੂ ਮੁਲਕਾਂ Pakistan ਅਤੇ ਭਾਰਤ ਵਿਚਾਲੇ ਸਰਵਾਈਵ ਕਰ ਸਕਦੇ ਹਾਂ? ਜੀ ਡਾਕਟਰ ਸਾਹਿਬ।
ਵੀਰ ਵਰਿੰਦਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਵਿੰਡਸਰ ਓਨਟਾਰੀਓ ਕੈਨੇਡਾ ਤੋਂ ਲਿਖਿਆ।
ਜੀ।
ਦੇਖੋ, ਫਾਲੋ ਅਪ ਸਵਾਲ ਨੇ ਉਹਨਾਂ ਦੇ, ਚੰਗੀ ਗੱਲ ਹੈ, ਬਟ ਮੇਰਾ ਖਿਆਲ ਹੈ ਵੀ ਬਹੁਤ ਵਾਰੀ ਅਸੀਂ ਜਦੋਂ, ਜਿਵੇਂ ਅੰਗਰੇਜ਼ੀ ਵਾਲੇ ਕਹਿੰਦੇ ਨੇ, to compare oranges with the apples, ਕਿ ਅਸੀਂ ਜਦੋਂ ਸੰਤਰਿਆਂ ਤੇ ਸੇਬਾਂ ਦਾ ਮੁਕਾਬਲਾ ਕਰਨ ਲੱਗ ਜਾਂਦੇ ਹਾਂ, ਫਿਰ ਇਹਦਾ ਮਤਲਬ ਹੁੰਦਾ ਹੈ ਵੀ ਅਸੀਂ ਸਿਰਫ ਗੱਲ ਕਰਨ ਦੀ ਖਾਤਰ ਗੱਲ ਕਰ ਰਹੇ ਹਾਂ, ਅਸੀਂ ਉਸ ਤੱਤ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਸਾਡੇ ਸਾਹਮਣੇ ਅੱਜ ਦੀ ਡੇਟ 'ਚ ਚੈਲੰਜ ਕੀ ਹੈ।
ਜੀ, ਜੀ।
ਗੱਲ ਜਦੋਂ ਅਸੀਂ khalistan ਦੀ ਕਰਦੇ ਹਾਂ ਔਰ Pakistan ਦੇ ਵਿੱਚ ਵੱਧ ਤੋਂ ਵੱਧ ਪੰਦਰਾਂ ਹਜ਼ਾਰ ਵੀਹ ਹਜ਼ਾਰ ਸਿੱਖ ਹੈ, ਇਸਲਾਮਿਕ ਰਿਪਬਲਿਕ ਹੈ, ਉਹ ਧਰਮ ਦੇ ਮਜ਼ਹਬ ਦੀ ਬਿਨਾ ਦੇ ਉੱਤੇ ਬਣਿਆ, ਟੂ ਨੇਸ਼ਨ ਥਿਊਰੀ ਦੇ ਉੱਤੇ। ਕੀ ਅਸੀਂ ਇੰਨੇ ਵੀ ਜਿਹੜਾ ਹੈ ਥੈਂਕਫੁਲ ਨਹੀਂ ਹੋ ਸਕਦੇ ਕਿ ਇੱਕ ਇਸਲਾਮਿਕ ਰਿਪਬਲਿਕ ਦੇ ਵਿੱਚ ਉਹਨਾਂ ਨੇ ਸਾਡੇ ਇਤਿਹਾਸਕ ਗੁਰਦੁਆਰਿਆਂ ਦੀ ਸਾਂਭ ਸੰਭਾਲ ਦੇ ਲਈ Pakistan ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਹੈ?
ਜੀ।
ਪੰਦਰਾਂ ਵੀਹ ਹਜ਼ਾਰ ਲੋਕਾਂ ਦੇ ਲਈ ਉੱਥੇ ਸਿੱਖ ਮੈਰਿਜ ਐਕਟ ਜਿਹੜਾ ਉਹਨਾਂ ਨੇ ਹੋਂਦ ਦੇ ਵਿੱਚ ਲਿਆਂਦਾ। ਇੱਥੇ ਤੁਸੀਂ ਅਠਾਹਠ ਸਾਲ ਤੋਂ ਮੋਰਚੇ ਲਾ ਲਏ, ਮੰਗਾਂ ਕਰ ਲਈਆਂ, ਪ੍ਰਾਈਮ ਮਿਨਿਸਟਰ ਤੁਹਾਡਾ ਦੋ ਵਾਰ ਦਸ ਸਾਲ ਸਿੱਖ ਰਿਹਾ, ਤੁਸੀਂ ਆਪਣਾ ਜਿਹੜਾ ਉਹ ਸਿੱਖ ਮੈਰਿਜ ਐਕਟ ਨਹੀਂ ਬਣਾ ਸਕੇ। ਔਰ ਤੀਸਰੀ ਗੱਲ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕਦੇ ਆਪਣੇ punjab 'ਚ ਦੇਖਿਆ ਵੀ ਉੱਥੇ ਮਸੀਤਾਂ ਦੇ ਨਾਲ ਜਿਹੜੀਆਂ ਜ਼ਮੀਨਾਂ ਸੀ ਜਾਂ ਕਿ ਜਿਹੜੀਆਂ ਮਸੀਤਾਂ ਸੀ, ਉਹ ਕਿੰਨੀਆਂ ਮਸੀਤਾਂ ਰਹਿ ਗਈਆਂ ਸੀ, ਜਾਂ ਉਹਨਾਂ ਜ਼ਮੀਨਾਂ ਦੇ ਉੱਤੇ ਕਿਸੇ ਨੇ ਕੰਟਰੋਲ ਨਹੀਂ ਕੀਤਾ ਜਾਂ ਉਹਨਾਂ ਤੇ ਕਬਜ਼ੇ ਨਹੀਂ ਕੀਤੇ? ਕੁਝ ਗੁਰਦੁਆਰੇ ਹੀ ਜਿਹੜੇ ਨੇ ਮਸੀਤਾਂ ਜਾ ਕੇ ਬਣੇ ਸੀ।
ਜੀ ਜੀ
ਸੋ ਕੁਝ ਇਸ ਕਿਸਮ ਦੇ ਤੱਤ ਦੋਨੋਂ ਪਾਸੇ ਰਹੇ ਨੇ, ਪਰ Pakistan ਦੇ ਵਿੱਚ ਔਕਾਫ ਬੋਰਡ ਦੇ ਥੱਲੇ ਕੰਸੋਲੀਡੇਟ ਕਰਕੇ ਗੁਰਦੁਆਰਿਆਂ ਦਾ, ਉਹਨਾਂ ਦਾ ਜਿਹੜੇ ਨੇ ਮੂਲ ਤੌਰ ਦੇ ਉੱਤੇ ਜਿਹੜਾ ਇੰਤਜ਼ਾਮੀਆ ਹੈ, ਖਾਸ ਤੌਰ ਤੇ ਹਕੂਮਤ, ਉਹ ਰੀਸਟੋਰ ਕਰ ਰਹੀ ਹੈ ਸਿਸਟਮੈਟਿਕਲੀ। ਔਰ ਸਿੱਖਾਂ ਦਾ ਈਵਨ ਇੰਨੀ ਛੋਟੀ ਮਾਈਨੋਰਿਟੀ ਦਾ Pakistan ਦੇ ਵਿੱਚ, ਭਾਵੇਂ ਥੋੜ੍ਹੇ ਥੋੜ੍ਹੇ ਹੀ ਨੇ, ਪਾਕਿਸਤਾਨੀ ਫੌਜ ਦੇ ਵਿੱਚ ਟੌਪ ਡਾਕਟਰ ਦਾ ਬਣਨਾ, ਜ਼ਿਲ੍ਹਾ ਨਨਕਾਣਾ ਸਾਹਿਬ ਨੂੰ ਬਣਾਉਣਾ, ਔਰ ਅਸੀਂ ਇਹ ਦੇਖੀਏ ਕਿ ਵੀ ਅਸੀਂ ਰਿਟਰਨ ਉਹਨਾਂ ਨੂੰ ਕੀ ਦਿੱਤਾ ਹੋਇਆ। ਸੋ ਇਹਦੇ ਬਾਵਜੂਦ ਹਾਲਾਂਕਿ ਉਹ ਮੁਲਕ ਦਹਿਸ਼ਤਗਰਦੀ ਦਾ ਸ਼ਿਕਾਰ ਹੈ, ਇੰਡੀਅਨ ਇੰਟਰਫੀਰੈਂਸ ਹੈ, ਬਾਹਰਲੇ ਦੇਸ਼ਾਂ ਦੀ ਹੈ, ਕਿੰਨੇ ਲੋਕ ਉਹਨਾਂ ਦੇ ਸਿਵਿਲੀਅਨ ਬੰਬਾਂ ਦੂਜੇ, ਜੇ ਤੁਸੀਂ ਈਵਨ ਪ੍ਰਪੋਰਸ਼ਨ ਵਾਈਜ਼ ਦੇਖੋ ਠੀਕ ਹੈ, ਥੋੜ੍ਹੀਆਂ ਬਹੁਤ ਘਟਨਾਵਾਂ ਅਗਵਾ ਦੀਆਂ, ਪੈਸੇ ਮੰਗਣ ਦੇਣ ਦੀਆਂ, ਉਹ ਸਾਰੇ ਉਹਨਾਂ ਦੀ ਬਹੁਗਿਣਤੀ ਭਾਈਚਾਰੇ ਨਾਲ ਵੀ ਹੁੰਦੀਆਂ ਨੇ।
ਜੀ ਜੀ ਜੀ।
ਉਹਨਾਂ ਦੇ ਸਕੂਲਾਂ ਤੇ ਅਟੈਕ ਕਿਹੜੇ ਨਹੀਂ ਹੋਏ, ਲੇਕਿਨ ਇਹਦੇ ਬਾਵਜੂਦ ਜੇ ਤੁਸੀਂ ਕੁੱਲ ਮਿਲਾ ਕੇ ਦੇਖੋ ਕਿ ਜਿਸ ਲੈਵਲ ਦਾ ਰਿਸਪੈਕਟ ਸਿੱਖਾਂ ਦਾ ਔਰ ਜਿਸ ਲੈਵਲ ਦੀ ਰੈਕਗਨੀਸ਼ਨ ਈਵਨ ਕਾਨੂੰਨੀ ਤੌਰ ਤੇ, ਚਾਰ ਉਹਨਾਂ ਦੀਆਂ ਅਸੈਂਬਲੀਆਂ ਨੇ, ਇੱਕ ਸਟੇਜ ਸੀ, ਹੁਣ ਵੀ ਮੇਰਾ ਖਿਆਲ ਹੈ ਤਿੰਨ ਅਸੈਂਬਲੀਆਂ ਦੇ ਵਿੱਚ ਸਿੱਖ ਐਮ ਐਲ ਏ ਨੇ, ਇਹ ਜਿਹੜੇ ਨੋਮੀਨੇਟਡ ਨੇ, ਹੁਣ ਤਾਂ ਸ਼ਾਇਦ ਉਹਨਾਂ ਦੇ ਹਲਕਿਆਂ ਚੋਂ ਇਲੈਕਟ ਹੋ ਕੇ ਆਉਂਦੇ ਨੇ।
ਜੀ।
ਦੂਸਰੀ ਗੱਲ ਉਹਨਾਂ ਨੇ ਕਿਹਾ ਕਿ ਜੀ ਇਹ ਗੁਰਦੁਆਰਿਆਂ ਦੀ ਦੌ ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜ਼ਮੀਨਾਂ ਜਿਹੜੀਆਂ ਜਿਹੜੀਆਂ ਵੀ ਸ਼ਹਿਰਾਂ ਦੇ ਵਿੱਚ ਜਾਂ ਨੇੜੇ ਤੇੜੇ ਆਬਾਦੀਆਂ ਬਣਦੀਆਂ ਨੇ, ਉਹ ਹਰ ਥਾਂ ਤੇ ਹੁੰਦਾ। ਸਾਡੇ ਆਪਣੀ ਸ਼੍ਰੋਮਣੀ ਕਮੇਟੀ ਤੁਹਾਡੀ ਆਪਣੇ ਗੁਰਦੁਆਰਿਆਂ ਦੀ ਜ਼ਮੀਨ ਲੁੱਟ ਕੇ ਖਾ ਗਈ ਹੈ, ਉਹਨਾਂ ਨੂੰ ਵੇਚ ਰਹੇ ਨੇ, ਐਜੂਕੇਸ਼ਨ ਇੰਸਟੀਟਿਊਸ਼ਨਸ ਤੇ ਕਬਜ਼ੇ ਕੀਤੇ ਹੋਏ ਨੇ।
ਜੀ
ਸਾਰਾ ਟੱਬਰ ਜਿਹੜਾ ਇੱਕ ਟੱਬਰ ਨੇ ਸਾਰਾ ਤੁਹਾਡਾ ਅੱਠ ਸੌ ਕਰੋੜ ਰੁਪਏ ਦਾ ਬਜਟ ਸਾਂਭਿਆ ਹੋਇਆ, ਜਿੱਥੇ ਮਰਜ਼ੀ ਉਹ ਜਿਹੜਾ ਨੇ ਉਹ ਜਿਹਨੂੰ ਮਰਜ਼ੀ ਠੇਕੇ ਤੇ ਦੇਣ, ਜਿਹੜੀ ਮਰਜ਼ੀ ਜ਼ਮੀਨ ਥਰੋਵੇ, ਉੱਥੇ ਤਾਂ ਅਸੀਂ ਬੋਲਦੇ ਨਹੀਂ ਹੈ, ਉੱਥੇ ਤਾਂ ਸਾਨੂੰ ਲੱਗਦਾ ਹੈ ਕਿ ਵੀ ਠੀਕ ਹੈ, ਔਰ ਅਸੀਂ ਉਸ ਹਿੰਦੂਤਵਾ ਦੇ ਪ੍ਰਭਾਵ ਨੂੰ ਕਬੂਲਦੇ ਹਾਂ ਜਾਂ ਜਿਹੜੀ ਇੱਕ ਸਾਈਕੋ ਹਿਸਟਰੀ ਵੜੀ ਹੋਈ ਹੈ ਵਿੱਚ, ਉਹਦੇ ਥੱਲੇ ਅਸੀਂ ਜਿਹੜਾ ਜਿੱਥੇ ਮਾੜਾ ਮੋਟਾ ਤੁਹਾਡੇ ਲਈ ਸਿੰਪੈਥੈਟਿਕ ਕਾਰਡ ਹੈ, ਤੁਸੀਂ ਉਹਨਾਂ ਨੂੰ ਵੀ ਟੋਲਰੇਟ ਕਰਨ ਨੂੰ ਤਿਆਰ ਨਹੀਂ ਹੋ ਜਾਂ ਤੁਸੀਂ ਉਹਨਾਂ ਨੂੰ ਵੀ ਹੱਥੋਂ ਗਵਾਉਣਾ ਚਾਹੁੰਦੇ ਹੋ।
ਜੀ
ਇਹ ਇਸ ਕਿਸਮ ਦੀ ਸੋਚ ਤੋਂ ਤਾਂ ਇਹੀ ਕੁਝ ਨਿਕਲਦਾ। ਫਿਰ ਉਹਨਾਂ ਦਾ ਕਹਿਣਾ ਕਿ ਜੀ ਪਾਕਿਸਤਾਨੀ ਸਿੱਖ ਕਿਉਂ ਨਾ ਆਨੰਦ ਮਾਣਨ, ਭਾਰਤੀ ਸਿੱਖ ਲੈ ਆਉਣਾ, ਤੁਸੀਂ ਪਹਿਲਾਂ khalistan ਬਣਾ ਲਓ, ਸਾਰੇ ਵੀਹ ਹਜ਼ਾਰ ਨੂੰ ਕਹਿਣਾ ਵੀ ਆ ਜਾਣ ਇੱਧਰ। ਵੀ ਤੁਸੀਂ ਇੱਕ ਇੰਡੀਪੈਂਡੈਂਟ ਆਜ਼ਾਦ ਮੁਲਕ ਦੇ ਨਾਲ ਤੁਸੀਂ ਬਜਾਏ ਇੱਦਾਂ ਦੀਆਂ ਗੱਲਾਂ ਕਰਨ ਦੇ ਕਿ ਵੀ ਤੁਸੀਂ ਆਪਣਾ ਆਪ ਸੰਭਾਲੋ, ਵੀ ਤੁਹਾਡੇ ਲਈ ਇੱਕ ਗੁੱਡਵਿਲ ਹੈਗੀ ਹੈ, ਅਸੀਂ ਉਹ ਗੱਲਾਂ ਕਰ ਰਹੇ ਹਾਂ ਕਿ ਜਿਹਦੇ ਥੱਲੇ ਅਸੀਂ ਜਿਹੜਾ ਜਿਹੜਾ ਮੌਕੇ ਅਸੀਂ ਗਵਾਏ ਜਦੋਂ ਸੰਤਾਲੀ ਪੀਰੀਅਡ 'ਚ ਕੋ ਐਗਜ਼ਿਸਟ ਕਰਨ ਦੀ ਗੱਲ ਸੀ, ਆਜ਼ਾਦ ਮੁਲਕ ਲੈਣ ਦੀ ਗੱਲ ਸੀ। ਅੱਜ ਗਰਾਊਂਡ ਰਿਐਲਿਟੀ ਦੇਖੋ ਹਾਲਾਤ ਕੀ ਨੇ, ਔਰ ਜਿੱਥੇ ਤੁਹਾਨੂੰ ਕਿਸੇ ਦੇ ਨੇ ਥੋੜ੍ਹਾ ਬਹੁਤ ਜਿਹੜਾ ਉਹ ਪਿਆਰ ਦਾ ਕੋਈ ਉਂਗਲ ਫੜਾਈ ਹੈ, ਅਸੀਂ ਇਹ ਨਾ ਕਹੀਏ, ਕਿਉਂਕਿ ਜੇ ਤੁਸੀਂ ਉਹਨਾਂ ਲਈ ਥ੍ਰੈਟ ਬਣੋਗੇ, ਔਰ ਇਹ ਆਲਰੇਡੀ ਉੱਥੇ ਵੀ ਇੱਕ ਤਬਕਾ ਹੈ ਕਿ ਜਿਹੜਾ ਇਹ ਸਮਝਦੇ ਨੇ ਕਿ ਜੀ ਕੱਲ੍ਹ ਨੂੰ ਇਹ ਅੱਜ ਇਹ ਗੱਲ ਕਰਦੇ ਨੇ, ਹੋ ਜਾਏ ਕੱਲ੍ਹ ਨੂੰ ਲਾਹੌਰ ਤੇ ਕਲੇਮ ਕਰਨਗੇ, ਔਰ ਸਾਡੇ ਬੇਵਕੂਫ ਕਿਸਮ ਦੇ ਲੋਕ ਇਸ ਕਿਸਮ ਦੀਆਂ ਸਟੇਟਮੈਂਟਾਂ ਦਿੰਦੇ ਨੇ, ਕੁਛ ਹਿੰਦੂਤਵੀ ਨੇ ਜਿਹੜੇ ਸਿੱਖ ਨਾਵਾਂ ਥੱਲੇ ਦਿੰਦੇ ਨੇ।
ਜੀ ਬਿਲਕੁਲ ਜੀ।
ਔਰ ਇਸ ਗੱਲ ਨੂੰ, ਔਰ ਮੈਂ ਜਦੋਂ ਰਿਪੀਟਡਲੀ ਇਹ ਗੱਲ ਕਹਿੰਦਾ ਕਿ ਭਾਈ ਸਾਡਾ ਭਵਿੱਖ ਦਾ khalistan ਦਰਿਆਏ ਜਮਨਾ ਤੋਂ ਵਾਹਗਾ ਤੱਕ, ਤੋ ਇਹ ਗੱਲ ਇਸ ਲਈ ਰਿਪੀਟਡਲੀ ਹੁੰਦੀ ਹੈ ਕਿ ਭਾਈ ਇਹ ਇੰਟਰਨੈਸ਼ਨਲ ਬਾਰਡਰ ਵਾਹਗਾ ਦਾ ਅਸੀਂ ਕਬੂਲ ਕਰਦੇ ਔਰ ਇਹ ਸਾਡਾ ਜ਼ਰੂਰ ਯਤਨ ਹੋਏਗਾ ਕਿ ਅਮਰੀਕਾ ਕੈਨੇਡਾ ਵਾਂਗ ਸਾਡਾ ਬਾਰਡਰ ਪੋਰਸ ਹੋਏ, ਆਣ ਜਾਣ ਹੋਏ, ਵਪਾਰ ਹੋਏ, ਉਹ ਇੱਧਰ ਆਣ, ਅਸੀਂ ਉੱਧਰ ਡੀਲ ਕਰੀਏ, ਪਰ ਆਪਣੀ ਸੋਵਰਨਿਟੀ ਦੇ ਨਾਲ।
ਜੀ
ਤੀਸਰੀ ਗੱਲ ਉਹਨਾਂ ਨੇ ਜਿਹੜੀ ਕਹੀ ਕਿ ਭਾਈ ਜੇ ਦੋਵੇਂ ਹੀ india ਔਰ Pakistan ਜਿਹੜੀਆਂ ਨਿਊਕਲੀਅਰ ਸਟੇਟਾਂ ਨੇ, ਉਹਨਾਂ ਦੇ ਵਿੱਚ ਬਫਰ ਸਟੇਟ ਹੋਏਗੀ ਤਾਂ ਉਹਨੂੰ ਖਤਰਾ ਹੋਏਗਾ ਦੋਨਾਂ ਤੋਂ। ਇਹ ਠੀਕ ਹੈ ਕਿ ਭਾਈ india ਔਰ Pakistan ਜਦੋਂ ਅੱਜ ਨਾਲ ਲੱਗੇ ਹੋਏ ਨੇ ਔਰ ਤੁਹਾਡਾ punjab ਜਾਂ ਸਿੱਖ ਸਿਵਲਾਈਜੇਸ਼ਨ ਉਹਨਾਂ ਦੇ ਵਿਚਾਲੇ ਹੈ, ਇਹਨਾਂ ਦੀ ਤਾਂ ਹੌਸਟਿਲਿਟੀ ਹਜ਼ਾਰ ਸਾਲ ਪੁਰਾਣੀ ਹੈ।
ਜੀ
ਸਾਡੀ ਲੜਾਈ ਨਾ ਪਹਿਲਾਂ ਇਸਲਾਮ ਨਾਲ ਸੀ, ਨਾ ਅੱਜ ਹਿੰਦੂਆਂ ਨਾਲ ਹੈ। ਉਦੋਂ ਵੀ ਜਿਹੜੀ ਸਟੇਟ ਇਸਲਾਮਿਕ ਸੀ ਉਹਨਾਂ ਦੀਆਂ ਨੀਤੀਆਂ ਨਾਲ ਸੀ, ਅੱਜ ਹਿੰਦੂ ਸਟੇਟ ਨਾਲ ਹੈ। ਸੋ ਮੈਂ ਸਮਝਦਾ ਹਾਂ ਵੀ ਦੋਨੋਂ ਤਾਕਤਾਂ ਜਿਹੜੀਆਂ ਸਤਾਹਠ ਅਠਾਹਠ ਸਾਲ ਜਿਹਨਾਂ ਚਾਰ ਪੰਜ ਜੰਗਾਂ ਲੜ ਰਹੀਆਂ, ਕੋਈ ਵੀ ਇਸ ਕਿਸਮ ਦਾ ਬਫਰ ਸਟੇਟ ਦਾ ਕਨਸੈਪਟ ਇਵੈਂਚੁਅਲੀ ਯੂਨਾਈਟਿਡ ਨੇਸ਼ਨਸ ਮਾਨਤਾ ਪ੍ਰਾਪਤ ਹੋਏਗਾ। ਸਾਡਾ ਦੇਸ਼ ਜਿਵੇਂ ਈਸਟ ਤੈਮੂਰ ਜਾਂ ਮੈਸੇਡੋਨੀਆ ਜਾਂ ਬੋਸਨੀਆ ਹਰਜ਼ੇਗੋਵੀਨਾ ਜਾਂ ਦੂਸਰੇ ਸਾਊਥ ਸੁਡਾਨ, ਜਿਹੜੇ ਦੇਸ਼ ਆਜ਼ਾਦ ਮੰਨੇ ਗਏ ਨੇ, ਯੂਐਨ ਦੇ ਮੈਂਬਰ ਬਣਦੇ ਨੇ, ਰੈਕਗਨਾਈਜ਼ ਨੇ, ਇਵੇਂ ਇੱਕ ਰੈਕਗਨਾਈਜ਼ ਦੇਸ਼ ਹੋਏਗਾ khalistan.
ਜੀ
ਉਹ ਰੈਕਗਨਾਈਜ਼ ਜਦੋਂ ਦੇਸ਼ ਹੈ ਫਿਰ ਇਹ ਨਹੀਂ ਹੁੰਦਾ ਕਿ ਵੀ ਉਹਦੀਆਂ ਰਾਦਰ ਇਹ ਦੋਨੋਂ ਹੀ ਸੈਪਰੇਟ ਹੋਣਗੇ ਜਿਹੜੇ ਨਿਊਕਲੀਅਰ ਪਾਵਰਡ ਦੇਸ਼ ਨੇ, ਔਰ ਇਹੀ ਅਲਟੀਮੇਟਲੀ ਉਸ ਧਰਤੀ ਦੇ ਉੱਤੇ ਸਾਊਥ ਏਸ਼ੀਆ 'ਚ ਪਰਮਾਨੈਂਟ ਪੀਸ, ਸਟੇਬਿਲਿਟੀ ਔਰ ਪ੍ਰੋਸਪੈਰਿਟੀ ਉਸ ਦੀ ਗਾਰੰਟੀ ਹੋਏਗਾ।
ਜੀ
ਸੋ ਫਿਰ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀਰ ਵਰਿੰਦਰ ਸਿੰਘ ਜੀ ਦਾ, ਵਰਿੰਦਰ ਸਿੰਘ ਦਾ, ਜਿਨ੍ਹਾਂ ਨੇ ਸਾਨੂੰ ਲਿਖਿਆ।
ਬਰਿੰਦਰ ਸਿੰਘ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਨਾਲ ਲੈਣਾ ਬ੍ਰੇਕ।